ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਅਮਨਜੀਤ, ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਐਫਕੇ। ਦੋਸਤੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੀਆਂ ਅਸੀਂ ਆਪਣੇ ਹਸਪਤਾਲ ਦੇ ਵਿੱਚ ਦੇ ਰਹੇ ਹਾਂ ਸਹੂਲਤਾਂ ਵਾ, ਉਹਨਾਂ ਬਾਰੇ, ਮਤਲਬ ਜਿਵੇਂ ਅਸੀਂ ਜਨਰਲ ਸਰਜਰੀਆਂ ਜਿੰਨੀਆਂ ਵਾ, ਬਹੁਤ ਘੱਟ ਰੇਟ ਤੇ ਕਰ ਰਹੇ ਹਾਂ। ਜਿਵੇਂ ਕਿ ਬੱਚੇਦਾਨੀ ਦਾ ਆਪਰੇਸ਼ਨ ਜਾਂ ਰਸੌਲੀਆਂ ਕੱਢਣੀਆਂ ਸਿਰਫ 18,000 ਰੁਪਏ ਦੇ ਵਿੱਚ, ਵਿੱਚ ਸਮੇਤ ਦਵਾਈਆਂ, ਤੇ ਜਿਹੜਾ ਵੱਡਾ ਆਪਰੇਸ਼ਨ ਜਿਹਨੂੰ ਆਪਾਂ ਸਿਜੇਰੀਅਨ ਕਹਿੰਦੇ ਆ, ਉਹ ਸਿਰਫ 15,000 ਰੁਪਏ ਦੇ ਵਿੱਚ ਸਮੇਤ ਦਵਾਈਆਂ। ਜਿਹੜਾ ਮਤਲਬ ਨਾਰਮਲ ਡਿਲੀਵਰੀ, ਉਹ ਸਿਰਫ 8000 ਰੁਪਏ ਦੇ ਵਿੱਚ ਵਿੱਚ ਦਵਾਈਆਂ। ਉਸ ਤੋਂ ਇਲਾਵਾ ਜਿਹੜਾ ਅਸੀਂ ਆਪਣੇ ਕੈਂਪ ਦੌਰਾਨ ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ, ਉਹ ਹੈਗਾ ਗੋਡੇ ਬਦਲਣਾ, ਜਿਹੜੇ ਕਿ ਲੇਟੈਸਟ ਤਕਨੀਕ ਦੇ ਜਿਹੜੇ ਗੋਡੇ ਆ, ਜਿਹੜੇ ਮੇਡ ਇਨ USA ਆ, ਉਹ ਅਸੀਂ ਸਿਰਫ 95,000 ਰੁਪਏ ਦੇ ਵਿੱਚ ਪਾ ਰਹੇ ਹਾਂ। ਮਤਲਬ ਜਿਹਦੇ ਵਿੱਚ ਮਰੀਜ਼ ਨੂੰ ਅਸੀਂ ਗੋਡੇ ਪਾਉਣ ਤੋਂ ਦੂਜੇ ਦਿਨ ਬਾਅਦ ਹੀ ਤੋਰ ਦਿੰਦੇ ਹਾਂ ਤੇ ਉਸ ਦੇ ਨਾਲ ਮਰੀਜ਼ ਬੜੇ ਆਰਾਮ ਨਾਲ ਚੌਂਕੜੀ ਮਾਰ ਕੇ ਬੈਠ ਲੈਂਦਾ ਹੈ। ਕਿਸੇ ਵੀ ਤਰ੍ਹਾਂ ਦੀ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਉਸ ਤੋਂ ਇਲਾਵਾ ਅਸੀਂ ਮਤਲਬ ਇੱਕ ਹੋਰ ਵੀ ਸਾਡੇ ਚੱਲ ਰਿਹਾ ਹੈ ਕਿ ਜਿੱਦਾਂ ਪੇਸ਼ੈਂਟ ਕਈਆਂ ਦੀ ਪ੍ਰੋਬਲਮ ਹੁੰਦੀ ਹੈ ਵੀ ਉਹਨਾਂ ਨੂੰ ਪੈਸੇ ਨੂੰ ਲੈ ਕੇ ਦਿੱਕਤ ਆ ਜਾਂਦੀ ਆ, ਉਹਦੇ ਵਿੱਚ ਅਸੀਂ ਇੱਕ ਕਿਸ਼ਤ ਵਾਲਾ ਸਿਸਟਮ ਜਿਹੜਾ ਕੀਤਾ ਹੈ ਵੀ ਜਿਹੜਾ ਤਿੰਨਾਂ ਕਿਸ਼ਤਾਂ ਦੇ ਵਿੱਚ ਪੇਸ਼ੈਂਟ ਤੋਂ ਪੈਸੇ ਲੈ ਕੇ ਤੇ ਗੋਡੇ ਪਾਏ ਜਾਂਦੇ ਆ। ਗੋਡੇ ਤੇ ਚੂਲੇ, ਇਹਨਾਂ ਦੋਨਾਂ ਦੇ ਉੱਪਰ ਕਿਸ਼ਤਾਂ ਦੇ ਉੱਪਰ ਅਸੀਂ ਉਹ ਕਰ ਰਹੇ ਹਾਂ।
ਡਾਕਟਰ ਸਾਹਿਬ, ਇਹ ਜਿਹੜੀ ਇੰਸਟਾਲਮੈਂਟ ਬੇਸ ਕਰ ਰਹੇ ਹੋ, ਇੰਸਟਾਲਮੈਂਟ ਹਸਪੀਟਲ ਵੱਲੋਂ ਕੀਤੀ ਜਾ ਰਹੀ ਹੈ, ਕਿਸੇ ਵੱਲੋਂ ਕੀਤੀ ਜਾ ਰਹੀ
ਨਹੀਂ ਜੀ, ਇਹ ਸਾਡਾ ਦੋ ਕੁ ਕੰਪਨੀਆਂ ਦੇ ਨਾਲ ਹੀ ਟਾਈ ਅਪ ਹੋ ਰਿਹਾ ਹੈ ਤੇ ਜਿਸ ਦਿਨ ਹੀ ਇੱਕ ਦੋ ਦਿਨ ਦੇ ਵਿੱਚ ਹੀ ਟਾਈ ਅਪ ਹੋ ਜਾਊਗਾ, ਉਸ ਦਿਨ ਅਸੀਂ ਮਤਲਬ ਆਪਣੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸ ਦੇਵਾਂਗੇ।
ਤੇ ਹੁਣ ਅਗਰ ਮਰੀਜ਼ ਚਾਹਵੇ ਤੇ ਉਹ ਇੱਥੇ ਆ ਕੇ ਇੰਸਟਾਲਮੈਂਟ ਵਿੱਚ ਇਲਾਜ ਕਰਵਾ ਸਕਦਾ?
ਬਿਲਕੁਲ ਕਰਵਾ ਸਕਦਾ ਜੀ। ਇਹ ਸਾਡੀਆਂ ਸਕੀਮਾਂ ਚੱਲ ਰਹੀਆਂ। ਅਸੀਂ ਇੱਕ ਵਾਰੀ ਹੁਣ ਜਿੰਨੇ ਦਿਨ ਸਾਡੇ ਕੋਲੇ ਮਤਲਬ ਉਹ ਕੰਪਨੀਆਂ ਨਾਲ ਫਾਈਨਲ ਨਹੀਂ ਹੁੰਦਾ, ਉਸ ਤੋਂ ਪਹਿਲਾਂ ਅਸੀਂ ਇੱਕ ਮਤਲਬ ਪੇਸ਼ੈਂਟ ਨਾਲ ਲਿਖ ਕੇ, ਇੱਕ ਨੋਟ ਲਿਖ ਕੇ ਉਹਦੇ ਦੇ ਉੱਤੇ ਵੀ ਅਸੀਂ ਸਰਜਰੀਆਂ ਕਰ ਰਹੇ ਹਾਂ।
ਡਾਕਟਰ ਸਾਹਿਬ, ਕਿਹੜੇ ਕਿਹੜੇ ਡਾਕਟਰ ਜਿਹੜੇ ਹੈ ਉਹ ਤੁਹਾਡੇ ਹਸਪੀਟਲ 'ਚ ਅਵੇਲੇਬਲ ਹੈਗੇ?
ਸਾਡੇ ਕੋਲੇ ਜਿਹੜਾ ਮਤਲਬ ਮੇਨ ਇਹ ਆ ਕਿ ਸਾਡੇ ਹਸਪੀਟਲ ਦੇ ਵਿੱਚ ਜਿਹੜੇ ਐਨਾਸਥੈਟਿਕ ਡਾਕਟਰ ਆ, ਉਹ 24 ਘੰਟੇ ਅਵੇਲੇਬਲ ਆ। ਜਨਰਲ ਸਰਜਨ ਸਾਡੇ ਕੋਲੇ 24 ਘੰਟੇ ਅਵੇਲੇਬਲ ਆ। ਆਰਥੋ ਦੇ ਡਾਕਟਰ ਜਿਹੜੇ ਸਰਜਰੀ ਵਾਲੇ ਆ, ਜਿਹੜੇ ਗੋਡੇ ਚੇਂਜ ਕਰਦੇ ਆ, ਉਹ 24 ਘੰਟੇ ਆ। ਜਿਹੜੇ ਰੇਡੀਓਲੋਜਿਸਟ ਆ, MD radio, ਉਹ ਵੀ ਸਾਡੇ ਕੋਲੇ 24 ਘੰਟੇ ਆ। ਇਹ ਇੱਕ ਫਿਰੋਜ਼ਪੁਰ ਦਾ ਪਹਿਲਾ ਹਸਪੀਟਲ ਆ ਕਿ ਜਿਹੜਾ ਇਹ 24 ਘੰਟੇ ਸੇਵਾਵਾਂ ਦੇ ਰਿਹਾ ਹੈ। ਤੇ ਉਸ ਦੇ ਨਾਲ ਨਾਲ ਜਿਹੜੀ ਸਾਡੀ ਅਲਟਰਾਸਾਊਂਡ ਆ, ਉਹ ਐਤਵਾਰ ਵਾਲੇ ਦਿਨ ਵੀ ਚੱਲਦੀ ਆ ਐਮਰਜੈਂਸੀ ਦੇ ਵਿੱਚ। ਤੇ ਨਾਲ ਦੂਸਰਾ, ਜੇ ਕਿਤੇ ਸਾਨੂੰ ਰਾਤ ਬਰਾਤੇ ਡਿਲੀਵਰੀ ਕੇਸ, ਜਿੱਦਾਂ ਸਾਡੇ ਕੋਲੇ ਮਤਲਬ ਆ ਥੋੜ੍ਹੇ ਦਿਨਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਡਿਲੀਵਰੀਆਂ ਤੇ ਸਿਜੇਰੀਅਨ ਕੀਤੀ, ਉਹਦੇ ਵਿੱਚ ਲੋਕਾਂ ਦਾ ਬੜੀ ਦੂਰੋਂ ਦੂਰੋਂ ਆਉਣ ਦਾ ਇੱਕੋ ਹੀ ਕਾਰਨ ਸੀਗਾ ਕਿ ਰਾਤ ਨੂੰ ਆਉਂਦੇ ਆ ਤੇ ਇੱਕੇ ਛੱਤ ਥੱਲੇ ਮਰੀਜ਼ ਨੂੰ ਭੱਜਣਾ ਨਹੀਂ ਪੈਂਦਾ। ਅਲਟਰਾਸਾਊਂਡ ਵੀ ਐਮਰਜੈਂਸੀ 'ਚ ਰਾਤ ਨੂੰ ਹੋ ਜਾਂਦੀ ਆ, ਸਜੇਰੀਅਨ ਵੀ ਹੋ ਜਾਂਦਾ, ਐਨਾਸਥੈਟਿਕ ਡਾਕਟਰ ਵੀ ਇੱਥੇ ਹੁੰਦੇ ਆ ਤੇ ਨਾ ਹੀ ਸਾਨੂੰ ਅੱਗੇ ਕਿਤੇ ਬੱਚਾ ਰੈਫਰ ਕਰਨਾ ਪੈਂਦਾ ਹੈ।
ਡਾਕਟਰ ਸਾਹਿਬ, ਜਿਹੜੇ ਡਾਕਟਰਸ ਹੈ ਤੁਹਾਡੇ ਕੋਲ ਇੱਥੇ ਹਸਪੀਟਲ ਦੇ ਉੱਪਰ ਹੀ ਵਿੱਚ ਹੀ ਰਹਿੰਦੇ ਆ?
ਹਾਂਜੀ, ਡਾਕਟਰ ਸਾਡੇ ਕੋਲ ਜਿਹੜੇ ਉਧਰੋਂ ਸ਼੍ਰੀਨਗਰ ਤੋਂ, ਪੁਲਵਾਮਾ ਤੋਂ ਆ, ਉਹ ਸਾਡੇ ਕੋਲੇ ਇੱਥੇ ਹੋਸਟਲ ਬਣਿਆ ਹੋਇਆ ਸਟਾਫ ਦਾ, ਉਹ ਹੋਸਟਲ ਦੇ ਵਿੱਚ ਹੀ ਰਹਿੰਦੇ ਆ। ਤੇ ਨਾਲ ਸਾਡੇ ਕੋਲੇ ਜਿਹੜੇ ਪੇਸ਼ੈਂਟ ਦੂਰ ਤੋਂ ਆ ਕੇ ਵੀ ਸਰਜਰੀ ਕਰਵਾ ਰਹੇ ਆ ਨਾ, ਉਹਦਾ ਮੇਨ ਕਾਰਨ ਆ ਇੱਕ ਸਾਡੇ ਰੇਟ ਘੱਟ ਆ, ਦੂਸਰਾ ਮਤਲਬ ਜਿਹੜਾ ਸਾਡਾ ਖਾਣਾ ਹੈ ਕੰਟੀਨ ਦਾ ਸਿਰਫ 10 ਰੁਪਈਏ ਥਾਲੀ ਆ, ਮਤਲਬ ਘਰ ਵਰਗਾ ਖਾਣਾ ਹੈ। ਪੇਸ਼ੈਂਟ ਜਦੋਂ ਵੀ ਆਉਂਦਾ, ਦੂਰੋਂ ਨੇੜਿਓਂ ਆਉਂਦਾ ਹੈ, ਉਹਨੂੰ ਮਤਲਬ ਕੋਈ ਪ੍ਰੋਬਲਮ ਖਾਣਾ ਲਿਆਉਣ ਦੇ ਵਿੱਚ ਨਹੀਂ ਆਉਂਦੀ ਜੀ। ਇਹਦਾ ਮਤਲਬ ਮੈਨੂੰ ਅੱਗੇ ਵੀ ਕਈ ਪੱਤਰਕਾਰ ਭਾਈਚਾਰਾ ਮੇਰੇ ਨਾਲ ਗੱਲਬਾਤ ਕਰਦਾ ਰਹਿੰਦਾ ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਇਹ ਸਵਾਲ ਮੈਨੂੰ ਅਕਸਰ ਹੀ ਪੁੱਛਿਆ ਜਾਂਦਾ ਹੈ। ਉਸ ਦਾ ਮੇਨ ਕਾਰਨ ਇਹ ਆ ਕਿ ਸਾਡੇ ਕੋਲੇ ਜਿਹੜੇ ਡਾਕਟਰ ਆ ਉਹ 24 ਘੰਟੇ ਇੱਥੇ ਅਵੇਲੇਬਲ ਆ। ਇਸ ਕਰਕੇ ਅਸੀਂ ਐਮਰਜੈਂਸੀ ਨੂੰ ਬਹੁਤ ਸੁਚੱਜੇ ਢੰਗ ਦੇ ਨਾਲ ਅਸੀਂ ਹੈਂਡਲ ਕਰਦੇ ਹਾਂ। ਉਸ ਦਾ ਮੇਨ ਕਾਰਨ ਆ ਕਿ ਜਿਹੜਾ ਇੱਕ ਐਨਾਸਥੈਟਿਕ ਡਾਕਟਰ ਦਾ ਇੱਥੇ ਹੋਣਾ ਜਿਹੜਾ ਤੇ ਉਹਨੂੰ ਪੇਸ਼ੈਂਟ ਨੂੰ ਵੈਂਟੀਲੇਟਰ ਤੇ ਪਾਉਣਾ, ਕੋਈ ਜ਼ਿਆਦਾ ਐਕਸੀਡੈਂਟ, ਮਤਲਬ ਇੱਕ ਸਾਡੇ ਜਿਹੜਾ ਇੱਥੇ ਐਂਬੂਲੈਂਸ ਜਿਵੇਂ ਸੇਵਾਵਾਂ ਹੈ ਉਹ ਵੀ 24 ਘੰਟੇ ਸਾਡੇ ਕੋਲੇ ਇੱਥੇ ਅਵੇਲੇਬਲ ਆ। ਇਸ ਕਰਕੇ ਅਸੀਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਬਹੁਤ ਫਾਸਟ ਦੇ ਰਹੇ ਹਾਂ, ਵੀ ਜਿਸ ਦਾ ਕਾਰਨ ਆ ਕਿ ਕੁਝ ਸਾਡੇ ਕੋਲੇ ਡਾਟਾ ਅਸੀਂ ਜਨਤਕ ਵੀ ਕਰਾਂਗੇ ਵੀ ਜਿਹਦੇ ਵਿੱਚ ਅਸੀਂ ਕਿੰਨੀਆਂ ਜਾਨਾਂ ਜਿਹੜੀਆਂ ਇੱਥੋਂ ਮੱਲਾਂ ਵਾਲੇ ਤੋਂ ਜਾਂ ਆਸ-ਪਾਸ ਤੋਂ ਵੀ ਜਿਹੜੀਆਂ ਫਿਰੋਜ਼ਪੁਰ ਨਹੀਂ ਪਹੁੰਚ ਪਾਉਣੀਆਂ ਸੀ। ਇਸ ਕਰਕੇ ਸਾਡਾ ਹਸਪਤਾਲ ਚਰਚਾ ਦੇ ਵਿੱਚ ਰਹਿੰਦਾ ਹੈ।
ਮੈਂ ਡਾਕਟਰ ਸਾਹਿਬ, ਅਕਸਰ ਦੇਖਿਆ ਗਿਆ ਵੀ ਲੋਕ ਸੋਚਦੇ ਆ ਵੀ ਜੇ ਅਗਰ ਇਲਾਜ ਸਸਤਾ ਹੈ ਜਾਂ ਆਪਰੇਸ਼ਨ ਦੇ ਰੇਟ ਘੱਟ ਨੇ ਤੇ ਉਹ ਬਿਹਤਰ ਨਹੀਂ ਹੋਏਗਾ। ਕੀ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਕੋਈ?
ਨਹੀਂ ਜੀ, ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕੋਈ ਵੀ। ਹਸਪਤਾਲ ਸਸਤਾ, ਆਪਰੇਸ਼ਨ ਸਸਤੇ ਇਸ ਕਰਕੇ ਆ ਕਿ ਜਿੱਦਾਂ ਸਾਡੇ ਡਾਕਟਰ ਸਾਹਿਬ 24 ਘੰਟੇ ਇੱਥੇ ਰਹਿੰਦੇ ਆ ਨਾ, ਉਹਨਾਂ ਦਾ ਮੇਨ ਕਾਰਨ ਹੈ ਕਿ ਸਾਡਾ ਜਿੱਦਾਂ ਡਾਕਟਰਾਂ ਦੇ ਨਾਲ ਮੰਥਲੀ ਪੈਕੇਜ ਪੱਕਾ ਹੋਇਆ ਹੁੰਦਾ, ਕੋਈ ਕਮਿਸ਼ਨ ਬੇਸ ਨਹੀਂ ਆ ਡਾਕਟਰਾਂ ਨਾਲ, ਪੱਕਾ ਮੰਥਲੀ ਪੈਕੇਜ ਆ ਕਿ ਅਸੀਂ ਉਹਨਾਂ ਤੋਂ 5 ਸਰਜਰੀਆਂ ਕਰਵਾਈਏ ਜਾਂ 10 ਕਰਵਾਈਏ। ਇਸ ਕਰਕੇ ਅਸੀਂ ਫਿਰ ਜਿਹੜੇ ਜਿੰਨੇ ਵੀ ਸਾਡੇ ਆਪਰੇਸ਼ਨ ਇਸ ਕਰਕੇ ਸਸਤੇ ਕਰ ਦਿੰਦੇ ਆ ਕਿ ਜੇ ਅਸੀਂ ਕੋਈ ਜਿਹੜੀ ਸਾਨੂੰ ਹਸਪੀਟਲ ਦੀ ਜਿਹੜੀ ਇਨਕਮ ਆ ਉਹ ਇੱਕ ਆਪਰੇਸ਼ਨ ਕਰਕੇ ਕਰਨੀ ਆ ਤੇ ਅਸੀਂ ਇਹ ਸੋਚਦੇ ਹਾਂ ਵੀ ਫਿਰ ਉਹ 3 ਕਰਕੇ ਕਰ ਲਓ। ਇਸ ਕਰਕੇ ਸਾਡਾ ਹਸਪਤਾਲ ਦੇ ਵਿੱਚ ਸਰਜਰੀਆਂ ਤੇ ਬਾਕੀ ਸਾਰਾ ਇਲਾਜ ਸਸਤਾ ਹੈ।